ਹਾਂਜੀ, ਸਾਰੇ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਕਿਸਾਨ ਭਰਾ ਜਸਵੰਤ ਸਿੰਘ ਚੰਦੀ। ਹੁਣ ਸਾਡੇ ਵਿੱਚ ਇੱਥੇ ਖੇਤ ਵਿੱਚ ਪਹੁੰਚੇ ਨੇ ਦਾਦਾ ਲਾਡ ਜੀ, ਜੋ ਮਹਾਰਾਸ਼ਟਰ ਤੋਂ ਕ੍ਰਿਸ਼ੀ ਵਿਗਿਆਨਿਕ। ਦਾਦਾ ਲਾਡ ਪੱਧਤੀ ਜਿਹੜੀ ਨਰਮੇ ਦੇ ਉੱਪਰ ਬਹੁਤ ਹੀ ਇਹਨਾਂ ਦੀ ਫੇਮਸ ਹੋਈ ਆ, ਇਹਨਾਂ ਨੇ ਪੇਟੈਂਟ ਵੀ ਉਸ ਦਾ ਕਰਾ ਰੱਖਿਆ। ਹੁਣ ਆਪਾਂ ਨੂੰ ਦਾਦਾ ਲਾਡ ਜੀ, ਅੱਜ ਅਸੀਂ ਪਿੰਡ 68 ਸੈਕਿੰਡ ਦੇ ਵਿੱਚ, 268 ਵਿੱਚ ਖੜ੍ਹੇ ਹਾਂ ਆਪਣੇ ਖੇਤ ਵਿੱਚ। ਉਹ ਆਪਾਂ ਨੂੰ ਇੱਥੇ ਕਟਿੰਗ ਕਰਕੇ ਪੌਦੇ ਦੀ ਦਿਖਾਉਣਗੇ ਵੀ ਕਿਸ ਤਰੀਕੇ ਦੇ ਨਾਲ ਆਪਾਂ ਪੌਦੇ ਦੀ ਕਟਿੰਗ ਕਰਨੀ ਆ, ਦਾਦਾ ਲਾਡ ਪੱਧਤੀ ਜਿਹਨੂੰ ਕਹਿੰਦੇ ਆ। ਹਾਂਜੀ ਬਾਈ ਸਾਹਿਬ।
हाँ, मैं बताऊँ कि आप
ਹਾਂ, ਮੈਂ ਦੱਸੀ ਜਾਂਦਾ ਜੀ।
हाँ, ये
ਆਹ ਜਿਹੜਾ ਪੌਦਾ ਜੀ, ਇਹਦੇ 'ਚ ਜਿਹੜੀਆਂ ਦੇਖੋ, ਆਹ ਗਰੋ ਕਰਨ ਵਾਲੀਆਂ ਟਾਹਣੀਆਂ ਆ ਜਿਹੜੀਆਂ ਥੱਲੜੀਆਂ, ਇਹ ਲਗਭਗ ਕਿਸੇ ਪੌਦੇ ਤੇ ਇਸ ਤਰ੍ਹਾਂ ਦੀਆਂ ਟਾਹਣੀਆਂ ਲਗਭਗ ਤਿੰਨ ਹੋਣਗੀਆਂ, ਕਿਸੇ ਤੇ ਚਾਰ ਵੀ ਹੋ ਸਕਦੀਆਂ ਆ। ਇਹ ਟਾਹਣੀਆਂ ਜਿਹੜੀਆਂ ਨਜਾਇਜ਼ ਗਰੋਥ ਕਰਦੀਆਂ, ਇਹਨਾਂ ਤੇ ਫਲ ਘੱਟ ਆਉਣਾ ਹੁੰਦਾ ਆ ਉੱਪਰ ਸਿਰੇ ਤੇ ਜਾ ਕੇ, ਔਰ ਇਹਨਾਂ ਨੇ ਜ਼ੋਰ ਜਿਹੜਾ ਪੌਦੇ ਦਾ ਜ਼ਿਆਦਾ ਖਾਣਾ ਹੁੰਦਾ ਆ। ਇਹਨਾਂ ਨੂੰ ਆਪਾਂ ਹਟਾ ਦੇਣਾ ਆ। ਇਹ ਟਾਹਣੀਆਂ ਜਿਵੇਂ ਤਿੰਨ ਟਾਹਣੀਆਂ ਹਟਾ ਚੁੱਕੇ ਹਾਂ ਆਪਾਂ ਇੱਥੋਂ, ਤੇ ਉਸ ਤੋਂ ਬਾਅਦ ਜਿੰਨੀਆਂ ਟਾਹਣੀਆਂ ਹਟਾਈਆਂ ਤੇ ਥੱਲੇ ਦੇ ਜਿੰਨੇ ਪੱਤੇ ਆ, ਸਾਰੇ ਪੱਤੇ ਆਪਾਂ ਇਸ ਤਰ੍ਹਾਂ ਤੋੜ ਦੇਣੇ ਇਹਨਾਂ ਦੇ। ਇੱਕ ਤਾਂ ਇਹ ਕੰਮ ਕਰਨਾ, ਸਭ ਤੋਂ ਪਹਿਲਾਂ ਜਿਹੜੀਆਂ ਗਰੋਥ ਕਰਨ ਵਾਲੀਆਂ, ਇਕੱਲੀ ਖੁਰਾਕ ਖਾਣ ਵਾਲੀਆਂ ਟਾਹਣੀਆਂ ਕੱਟ ਦਿੱਤੀਆਂ ਆਪਾਂ। ਉਸ ਤੋਂ ਬਾਅਦ ਉੱਥੋਂ ਤੱਕ ਜਿਹੜੇ ਪੱਤੇ ਆ ਉਹ ਕੱਟਤੇ। ਹੁਣ ਕੀ ਕਰਨਾ ਆ? ਆਹ ਦੇਖੋ, ਜਿਹੜੀ ਆਹ ਫਲ ਵਾਲੀ ਟਾਹਣੀ ਚੱਲੀ ਇੱਥੋਂ, ਜਿਹਨੂੰ ਟਿੰਡੇ ਲੱਗੇ ਆ, ਉਹਦੇ ਮੁੱਢ 'ਚ ਜਿਹੜਾ ਪੱਤਾ ਲੱਗਾ ਨਾ, ਇਹਨੂੰ ਹਟਾ ਦੇਣਾ, ਕਿਉਂਕਿ ਸਭ ਤੋਂ ਜ਼ਿਆਦਾ ਬਿਮਾਰੀ ਆ ਉਹ ਇਸ ਪੱਤੇ ਤੇ ਆਉਂਦੀ ਆ। ਜਿੰਨਾ ਵੀ ਚਿੱਟਾ ਮੱਛਰ ਵਗੈਰਾ ਵਗੈਰਾ ਜੋ ਆ, ਸਭ ਤੋਂ ਚੌੜਾ ਪੱਤਾ ਇਹ, ਇਸ ਦੇ ਉੱਪਰ ਸਭ ਤੋਂ ਜ਼ਿਆਦਾ ਜਿਹੜੀ ਬਿਮਾਰੀ ਆਉਂਦੀ ਆ। ਇਹਨੂੰ ਤੋੜ ਕੇ ਝੋਲੀ ਵਿੱਚ ਪਾ ਕੇ ਬਾਹਰ ਸੁੱਟਣਾ, ਖੇਤ ਵਿੱਚ ਨਹੀਂ ਸੁੱਟਣਾ, ਇਹਨੂੰ ਬਾਹਰ ਲੈ ਜਾਣਾ। ਇਸ ਤਰ੍ਹਾਂ ਜਿੰਨੀਆਂ ਵੀ ਟਾਹਣੀਆਂ ਲੱਗੀਆਂ, ਇਹਦੇ ਵਿੱਚ ਜਿਹੜੇ ਆ ਪੱਤੇ ਲੱਗੇ ਹੋਏ ਆ, ਇਹਨਾਂ ਨੂੰ ਆਪਾਂ ਇੱਥੋਂ ਹਟਾ ਦੇਣਾ ਆ। ਔਰ ਇਸ ਤਰ੍ਹਾਂ ਕਰਕੇ ਫਿਰ ਜਦੋਂ ਇਹ ਪੌਦੇ ਦੀ ਜਿਹੜੀ ਗਰੋਥ ਆ, ਵੈਜੀਟੇਟਿਵ ਗਰੋਥ ਰੁਕ ਜੂਗੀ, ਔਰ ਫਲ ਵਾਲੀਆਂ ਟਾਹਣੀਆਂ ਜਿਹੜੀਆਂ ਆ, ਉਹ ਜ਼ਿਆਦਾ ਜਿਹੜੀਆਂ ਗਰੋ ਕਰਨਗੀਆਂ ਔਰ ਓਨੇ ਟਿੰਡੇ ਜ਼ਿਆਦਾ ਲੱਗਣਗੇ। ਜਿਵੇਂ ਭਾਈ ਸਾਹਿਬ ਨੇ ਅੱਗੇ ਥਿਓਰੀਕਲੀ ਮੀਟਿੰਗ ਹੋਈ ਸੀ, ਉਹਦੇ ਵਿੱਚ ਦੱਸਿਆ ਕਿ ਇਹਨੂੰ ਜਿਹੜੇ ਟਿੰਡੇ ਆ, ਉਹ ਆਮ ਜਿਹੜਾ ਆਪਾਂ ਕਲੇਮ ਕਰਦੇ ਆ ਕਿ ਟਿੰਡੇ ਦਾ ਵਜ਼ਨ 3 ਤੋਂ 4 ਗ੍ਰਾਮ ਕੰਪਨੀ ਕਹਿੰਦੀ ਆ, ਪਰ 2.5 ਗ੍ਰਾਮ ਦੇ ਕਰੀਬ ਹੁੰਦਾ ਉਹ। ਉਹ ਜਿਹੜਾ ਟਿੰਡੇ ਦਾ ਵਜ਼ਨ ਆ, ਉਹ ਤੁਹਾਡਾ 6 ਤੋਂ 8 ਗ੍ਰਾਮ ਤੱਕ ਜਾ ਸਕਦਾ ਵਾ ਇਹ ਟਿੰਡੇ ਦਾ ਵਜ਼ਨ। ਔਰ ਇਹਨੂੰ ਹਾਈਟ ਜਿਹੜੀ ਆ, ਉਹ ਕਮਰ ਤੱਕ ਰੱਖਣੀ ਆ, 2.5 ਫੁੱਟ ਦੇ ਕਰੀਬ ਹਾਈਟ ਹੋ ਜੇ, ਉੱਪਰੋਂ ਟੂਸਾ ਕੱਟ ਦੇਣਾ ਉਹਦਾ, ਤਾਂ ਕਿ ਉਹ ਹੋਰ ਗਾਂਹ ਨਾ, ਵੈਜੀਟੇਟਿਵ ਗਰੋਥ ਨਾ ਲਵੇ। ਯੂਰੀਆ ਬਹੁਤ ਘੱਟ ਪਾਉਣੀ ਆ ਇਹਨੂੰ। NPK ਵਗੈਰਾ ਦੀਆਂ ਜੋ ਵੀ 10-26-26, ਅੱਡ ਅੱਡ ਤਰ੍ਹਾਂ ਦੇ ਸੈਗਮੈਂਟ ਬਾਜ਼ਾਰ ਵਿੱਚ ਆਉਂਦੇ ਆ, ਉਹਦੀਆਂ ਤੁਸੀਂ ਸਪਰੇਆਂ ਕਰੋ, ਫੋਲੀਅਰ ਦਿਓ, ਔਰ ਇਹਨੂੰ ਬਹੁਤ ਜ਼ਿਆਦਾ ਯੂਰੀਆ ਥੱਲੇ ਨਹੀਂ ਦੇਣੀ। ਇਹ ਜਦੋਂ ਮੈਂ ਦੂਸਰੀ ਵੀਡੀਓ ਸ਼ੇਅਰ ਕਰੂੰਗਾ, ਜਿਹਦੇ ਵਿੱਚ ਇਹਨਾਂ ਨੇ ਥਿਓਰੀਕਲੀ ਦੱਸਿਆ, ਉਹ ਸਾਰੀ ਗੱਲਾਂ ਬਾਤਾਂ ਉਹਦੇ ਵਿੱਚ ਆ ਜਾਣਗੀਆਂ। ਸੋ ਇਹ ਜਿਹੜਾ ਦਾਦਾ ਲਾਡ ਵਿਧੀ ਜਿਹੜੀ ਆਪਾਂ ਅੱਜ ਪ੍ਰੈਕਟੀਕਲ ਖੇਤ ਵਿੱਚ ਆ ਕੇ ਕੀਤਾ ਆ ਪਿੰਡ 268 ਵਿੱਚ, ਉਹਦਾ ਤੁਹਾਨੂੰ ਇੱਕ ਡੈਮੋ ਦਿਖਾਇਆ ਇਸ ਤਰ੍ਹਾਂ। ਸੋ ਕਿਸਾਨ ਭਰਾ ਜ਼ਰੂਰ ਆਪਣੇ ਆਪਣੇ ਖੇਤ ਵਿੱਚ ਇਸ ਤਰ੍ਹਾਂ ਪੌਦਿਆਂ ਦੀ ਛੰਟਾਈ ਕਰਕੇ ਕਨਾਲ, 2 ਕਨਾਲ, ਅੱਧਾ ਕਿੱਲਾ ਇਸ ਤਰ੍ਹਾਂ ਉਹ ਕਰਕੇ ਇਹਨੂੰ ਵਿਧੀ ਨੂੰ ਅਪਣਾਉਣ। ਔਰ ਤਾਂ ਕਿ ਆਪਾਂ ਇਹਦਾ ਜਿਹੜਾ, ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਤੁਸੀਂ ਇਹ ਵਿਧੀ ਅਪਣਾ ਕੇ ਆਪਣੇ ਵਿੱਘੇ ਦੇ ਵਿੱਚੋਂ ਆਪਾਂ 16-17 ਕੁਇੰਟਲ ਝਾੜ ਵੀ ਲੈ ਸਕਦੇ ਹਾਂ, ਬਸ਼ਰਤੇ ਕਿ ਆਪਾਂ ਜਿੱਥੇ ਨਰਮਾ ਵਿਰਲਾ ਕਰਨ ਦੀ ਸੋਚਦੇ ਹਾਂ, ਵਿਰਲਾ ਨਾ ਹੋ ਕੇ ਇਹ ਪੌਦਾ ਫੁੱਟ ਫੁੱਟ ਤੇ ਅਗਰ ਜੇ ਪੌਦਾ ਹੈਗਾ ਇਹਦਾ, ਔਰ ਇਸ ਤਰ੍ਹਾਂ ਕਰ ਦਿੱਤਾ ਜਾਵੇ ਤਾਂ ਨਾਲੇ ਤਾਂ ਪੌਦਾ ਵਿਰਲਾ ਵੀ ਇੱਕ ਤਰ੍ਹਾਂ ਲੱਗਣ ਲੱਗ ਜੂਗਾ ਔਰ ਇਸ ਤੇ ਫਲ ਵੀ ਜ਼ਿਆਦਾ ਆਊਗਾ, ਯੀਲਡ ਪੌਦੇ ਦੀ ਜ਼ਿਆਦਾ ਆਊਗੀ। ਸੋ ਇਹ ਜਿਹੜਾ ਤੁਸੀਂ ਸਾਰੇ ਕਿਸਾਨ ਭਰਾ ਜੋ ਵੀ ਵੀਡੀਓ ਦੇਖਣ, ਇਸ ਪੱਧਤੀ ਨੂੰ ਜਿਹੜਾ ਅਪਣਾ ਕੇ ਅਪਣਾਓ। ਆ ਦੇਖੋ ਨਵਾਂ ਹੁਣ। दादा लाड जी, आप कृपया अपनी थोड़ा बताएं इसके बारे में, क्या क्या करना है, कैसे कैसे करना है जी।
नहीं नहीं, मैं बताऊँ क्या?
हाँ, आप बताइए, आप साथ साथ में करिए, साथ साथ बताइए जी।
भाई साहब ने बहुत कपास के बारे में आपको बताया। तो कपास में जो नीचे वाली ढाली रहती है, एक पौधे पर दो या तीन ढाली आती है, वो बाजू से निकलकर कपास के मूल पौधे के ऊंची तक बढ़ती है और उसका मोटापन पौधे के बराबर होता है। और कपास के पौधे को जितना खाद डालेंगे, उसमें 70% ये तीनों ढालियाँ लेती है और 30% में एक कपास के ढाली पर 12-13 ढाली रहती है। वो 12-13 में 30% और तीनों में 70%। ये ढाली को फिर वो अपने डिंडे को देने के लिए अनाज कम पड़ता। ऊपर आने वाले डिंडे छः सात लगते, लेकिन बचते केवल दो या तीन, बाकी सब गल जाते हैं। और वो ढाली को तो ऊपर वाले तीन चार डिंडे लगते हैं, वो भी वेटलेस रहते हैं। इसलिए वो ढाली को काटना, काटने का तो अपनी दूसरी वो ढाली होती है, उसकी लंबाई बढ़ेंगे, उस पर के डिंडे की संख्या बढ़ेगी और डिंडे का वेट बढ़ेगा। और भी कपास की ऊंचाई जो आज किसान 8 फीट 9 फीट कर रखता है, ऊपर वाला अनाज कोई काम का नहीं रहता है। ऊपर ऊपर से वो भी डिंडा 2-4 ग्राम से होता है, यानी फिर ऊपर जाने वाला अनाज भी यदि हम वो फल वाले ढाली को दिया तो फिर और डिंडे का वजन बढ़ सकता है। अपने को एक डिंडे का वजन 7-8 ग्राम ऐसा करना है, तो फिर एक पौधे पर हमको आराम से 150 ग्राम कपास मिल सकता है। और अपने यहाँ पौधे की संख्या 10,000 है एक बीघे में, तो आराम से एक बीघे में 15 कुंटल उत्पन्न किसान लेता है। जो किसान आज केवल 7, 5, 6, 7, एवरेज 6-7 कुंटल ले रहा है, वो आराम से 15 कुंटल ले सकता है। <coughs> और इसका तीसरा बिंदु ये है, कपास की ऊंची रोकना। तो कहाँ तक रोकना? वो उसको काट कर अपने कमर तक रखना। देखो, मेरे कमर से वो ज़्यादा बढ़ गया, मेरी कमर यहाँ तक है। अभी ये मैंने काट दिया है, अभी कमर तक रहेगा। बस ये कमर तक ऊंची डिंडे को वेट बढ़ाने वाली है।
ਜੀ, ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈ ਪੌਦਾ ਆਪਾਂ ਕਰ ਦੇਣਾ ਹੈ ਔਰ ਇਹ ਪੌਦਾ ਆਪਣੇ ਆਪ ਫਲ ਜ਼ਿਆਦਾ ਲਾਊਗਾ, ਟਿੰਡਾ ਇਹਦਾ ਮੋਟਾ ਹੋਊਗਾ ਔਰ ਜਿਹੜਾ ਇਹ ਵਜ਼ਨ ਜਿਹੜਾ ਜ਼ਿਆਦਾ ਹੋਊਗਾ, ਰਿੱਲ ਜ਼ਿਆਦਾ ਨਿਕਲੂਗੀ। ਸੋ ਮੇਰੇ ਜਿੰਨੇ ਵੀ ਕਿਸਾਨ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਜਿਹੜਾ ਦਾਦਾ ਲਾਡ ਪੱਧਤੀ ਹੈ, ਇਹਨੂੰ ਤੁਸੀਂ ਜ਼ਰੂਰ ਅਪਣਾਓ। ਜ਼ਿਆਦਾ ਨਹੀਂ ਤੇ ਆਪਣੇ ਰਕਬੇ ਦੇ ਅਨੁਸਾਰ, ਚਾਹੇ 1 ਕਨਾਲ ਦੇ ਵਿੱਚ, 2 ਕਨਾਲਾਂ ਦੇ ਵਿੱਚ, ਅੱਧੇ ਵਿੱਘੇ ਦੇ ਵਿੱਚ, 1 ਵਿੱਘੇ ਦੇ ਵਿੱਚ ਜਾਂ ਉਸ ਤੋਂ ਜ਼ਿਆਦਾ।